ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸੰਤ ਬਾਬਾ ਅਜੀਤ ਸਿੰਘ ਜੀ ਨੇ ਕਿਵੇਂ ਆਪਣੇ ਭਗਤ ਦੀ ਰੱਖਿਆ ਕੀਤੀ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਦੇ ਬਚਨ ਮੰਨਦੇ ਹਾਂ ਤੇ ਅਸੀਂ ਜ਼ਿੰਦਗੀ ਵਿੱਚ ਤਰ ਜਾਂਦੇ ਹਾਂ। ਸਾਧ ਸੰਗਤ ਜੀ, ਇੱਕ ਮਾਈ ਸੰਤਾਂ ਦੀ ਸੇਵਾ ਕਰਦੀ ਸੀ। ਉਸਦਾ ਘਰ ਵਾਲਾ ਆਰਮੀ ਵਿੱਚ ਕਰਨਲ ਸੀ। ਸਾਧ ਸੰਗਤ ਜੀ, ਹੁਣ ਉਸਦਾ ਇੱਕੋ ਇੱਕ ਬੇਟਾ ਸੀ, ਉਹ ਵੀ ਏਅਰ ਫੋਰਸ ਵਿੱਚ ਸੀ। ਸਾਧ ਸੰਗਤ ਜੀ, ਉਸਨੂੰ ਦੋ ਤਿੰਨ ਸਾਲ ਹੀ ਹੋਏ ਸੀ, ਟ੍ਰੇਨਿੰਗ ਚੱਲ ਰਹੀ ਸੀ। ਸਾਧ ਸੰਗਤ ਜੀ, ਜਿਹੜੀ ਉਹ ਮਾਈ ਸੀ, ਉਸਨੇ ਰੋਜ਼ ਜਦੋਂ ਵੀ ਦਿਨ ਵਿੱਚ ਟਾਈਮ ਮਿਲਣਾ, ਉਹ ਹੰਸਾਲੀ ਸਾਹਿਬ ਸੇਵਾ ਕਰਦੀ ਸੀ। ਉਸਨੇ ਸਾਰਾ ਦਿਨ ਸੰਗਤਾਂ ਦੀ ਸੇਵਾ ਕਰਨੀ। ਸਾਧ ਸੰਗਤ ਜੀ, ਬੜੇ ਪਿਆਰ ਨਾਲ ਮਹਾਂਪੁਰਸ਼ਾਂ ਨੇ ਉਸਨੂੰ ਮਾਸੀ ਜੀ ਕਹਿਣਾ ਕਿ ਸਾਡੇ ਮਾਸੀ ਜੀ ਲੱਗਦੇ ਨੇ। ਸਾਧ ਸੰਗਤ ਜੀ, ਉਹ ਮਹਾਂਪੁਰਸ਼ਾਂ ਕੋਲ ਸੇਵਾ ਕਰੇ। ਇੱਕ ਦਿਨ ਸਿੱਖੋ ਦੁਪਹਿਰ ਉਹ ਜਿਹੜੇ ਸੰਤ ਬਾਬਾ ਅਜੀਤ ਸਿੰਘ ਜੀ ਆਪਣੇ ਆਸਣ ਵਿੱਚੋਂ ਨਿਕਲੇ ਅਤੇ ਸਿੱਧਾ ਲੰਗਰ ਵਿੱਚ ਚਲੇ ਗਏ। ਸਾਧ ਸੰਗਤ ਜੀ, ਬਾਬਾ ਜੀ ਨੇ ਪੁੱਛਿਆ ਸੇਵਾਦਾਰ ਨੂੰ ਕਿ ਉਹ ਮਾਤਾ ਜੀ ਕਿੱਥੇ ਨੇ? ਤਾਂ ਸੇਵਾਦਾਰ ਨੇ ਦੱਸਿਆ ਕਿ ਬਾਬਾ ਜੀ, ਉਹ ਲੰਗਰ ਵਿੱਚ ਬਰਤਨਾਂ ਦੀ ਸੇਵਾ ਕਰ ਰਹੇ ਨੇ। ਸਾਧ ਸੰਗਤ ਜੀ, ਬਾਬਾ ਜੀ ਨੇ ਕਿਹਾ ਕਿ ਉਹਨਾਂ ਨੂੰ ਮੇਰੇ ਕੋਲ ਬੁਲਾਓ। ਸਾਧ ਸੰਗਤ ਜੀ, ਜਦੋਂ ਸੇਵਾਦਾਰ ਨੇ ਮਾਤਾ ਜੀ ਨੂੰ ਕਿਹਾ ਕਿ ਤੁਹਾਨੂੰ ਬਾਬਾ ਜੀ ਬੁਲਾ ਰਹੇ ਨੇ, ਤਾਂ ਉਹ ਉੱਥੇ ਹੀ ਬਰਤਨ ਛੱਡ ਕੇ ਬਾਬਾ ਜੀ ਦੇ ਕੋਲ ਆ ਗਏ ਅਤੇ ਹੱਥ ਜੋੜ ਕੇ ਖੜ੍ਹੇ ਹੋ ਗਏ। ਸਾਧ ਸੰਗਤ ਜੀ ਕਹਿੰਦੇ, ਬਾਬਾ ਜੀ ਹੁਕਮ ਕਰੋ।
ਸਾਧ ਸੰਗਤ ਜੀ, ਸੰਤਾਂ ਨੇ ਕਿਹਾ, ਭਾਈ ਹੁਕਮ ਇੱਕੋ ਹੀ ਹੈ। ਸਾਧ ਸੰਗਤ ਜੀ, ਤੂੰ ਜਲਦੀ ਆਪਣੇ ਘਰ ਪਹੁੰਚ ਅਤੇ ਜਲਦੀ ਹੋ ਸਕਦਾ ਹੈ ਆਪਣੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾ ਦੇ। ਸਾਧ ਸੰਗਤ ਜੀ, ਉਹ ਮਾਈ ਨੇ ਕਿਹਾ, ਬਾਬਾ ਜੀ ਸੱਤ ਵਚਨ। ਸਾਧ ਸੰਗਤ ਜੀ, ਉਹ ਮਾਈ ਆਪਣੇ ਘਰ ਪਹੁੰਚ ਗਈ ਅਤੇ ਆ ਕੇ ਸਿੱਧਾ ਆਪਣੇ ਮਹੱਲੇ ਦੇ ਗੁਰਦੁਆਰਾ ਸਾਹਿਬ ਗਈ। ਸਾਧ ਸੰਗਤ ਜੀ, ਪਾਠੀ ਸਿੰਘ ਕੋਲ ਚਲੀ ਗਈ ਅਤੇ ਉਸਨੇ ਪਾਠੀ ਸਾਹਿਬ ਨੂੰ ਕਿਹਾ, ਜਿੰਨਾ ਜਲਦੀ ਹੋ ਸਕਦਾ ਹੈ ਅਸੀਂ ਆਪਣੇ ਘਰ ਪਾਠ ਰੱਖਣਾ ਹੈ। ਸਾਧ ਸੰਗਤ ਜੀ, ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਪਾਠੀ ਸਿੰਘਾਂ ਦਾ ਇੰਤਜ਼ਾਮ ਕੀਤਾ। ਸਾਧ ਸੰਗਤ ਜੀ, ਉਹਨਾਂ ਨੇ ਸਾਰਾ ਪ੍ਰਬੰਧ ਕਰਕੇ ਸ਼ਾਮੀ ਪੰਜ ਵਜੇ ਅਖੰਡ ਪਾਠ ਸਾਹਿਬ ਦਾ ਆਰੰਭ ਕਰ ਦਿੱਤਾ। ਸਾਧ ਸੰਗਤ ਜੀ, ਹੁਣ ਤਿੰਨ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਚੱਲਦੇ ਰਹੇ ਅਤੇ ਸਾਧ ਸੰਗਤ ਜੀ, ਹੁਣ ਧਿਆਨ ਨਾਲ ਸੁਣਨਾ ਜੀ, ਅੱਗੇ ਸਾਰੀ ਗੱਲ ਸੁਣਨ ਵਾਲੀ ਹੈ। ਸਾਧ ਸੰਗਤ ਜੀ, ਗੁਰਮਤਿ ਵਿੱਚ ਬਚਨ ਕਮਾਉਣਾ ਬਹੁਤ ਔਖਾ ਹੈ। ਸਾਧ ਸੰਗਤ ਜੀ, ਜੇ ਕੋਈ ਬਚਨ ਕਮਾ ਲਵੇ ਤਾਂ ਉਸ ਦੇ ਵਰਗਾ ਸੁੱਖ ਕੋਈ ਨਹੀਂ। ਸਾਧ ਸੰਗਤ ਜੀ, ਤਿੰਨ ਦਿਨ ਬਾਅਦ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਗੁਰਦੁਆਰਾ ਸਾਹਿਬ ਛੱਡ ਆਏ। ਸਾਧ ਸੰਗਤ ਜੀ, ਹਜੇ ਥੋੜ੍ਹਾ ਟਾਈਮ ਹੀ ਲੰਘਿਆ ਸੀ, ਸ਼ਾਮ ਦੇ ਛੇ ਹੀ ਵਜੇ ਸੀ, ਉਹਨਾਂ ਦੇ ਲੜਕੇ ਦਾ ਫੋਨ ਆਇਆ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਜਦੋਂ ਉਹ ਮਾਈ ਨੇ ਫੋਨ ਚੁੱਕਿਆ ਅਤੇ ਉਸਦਾ ਲੜਕਾ ਆਪਣੀ ਮਾਂ ਨੂੰ ਕਹਿੰਦਾ, ਸਾਧ ਸੰਗਤ ਜੀ, ਜਿੰਨੀ ਜਲਦੀ ਹੋ ਸਕਦਾ ਹੈ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਕੇ ਆਓ। ਸਾਧ ਸੰਗਤ ਜੀ, ਉਸਦੀ ਮਾਈ ਨੇ ਪੁੱਛਿਆ ਕਿ ਕੀ ਗੱਲ ਹੋਈ ਬੇਟਾ? ਤਾਂ ਸਾਧ ਸੰਗਤ ਜੀ, ਉਸਨੇ ਦੱਸਿਆ, ਅੱਜ ਦੁਪਹਿਰੇ ਜਦੋਂ ਅਸੀਂ ਉਡਾਨ ਭਰੀ ਤਾਂ ਜਹਾਜ਼ ਨੂੰ ਆਸਮਾਨ ਵਿੱਚ ਹੀ ਅੱਗ ਲੱਗ ਪਈ। ਸਾਧ ਸੰਗਤ ਜੀ, ਉਹ ਜਹਾਜ਼ ਉਸੇ ਟਾਈਮ ਖਤਮ ਹੋ ਗਿਆ।
ਸਾਧ ਸੰਗਤ ਜੀ, ਅਸੀਂ ਦੋ ਪਾਇਲਟ ਪੈਰਾਸ਼ੂਟ ਨਾਲ ਜਹਾਜ਼ ਵਿੱਚੋਂ ਨਿਕਲੇ। ਸਾਧ ਸੰਗਤ ਜੀ, ਤੇ ਅਸੀਂ ਦੋਨੋਂ ਬਚ ਗਏ। ਸਾਧ ਸੰਗਤ ਜੀ, ਜਹਾਜ਼ ਜਲ ਕੇ ਸਵਾਹ ਹੋ ਗਿਆ ਆਸਮਾਨ ਵਿੱਚ ਹੀ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਇਹ ਗੱਲ ਸੁਣ ਕੇ ਉਸਦੀ ਮਾਈ ਦਾ ਰੋਣਾ ਨਿਕਲ ਗਿਆ। ਸਾਧ ਸੰਗਤ ਜੀ, ਕਹਿੰਦੀ, ਬੇਟਾ, ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਿਉਂ ਨਹੀਂ ਕਰਨਾ? ਅੱਜ ਹੀ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਹਟੇ ਹਾਂ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਦਾ ਕਰਕੇ ਆਏ ਹਾਂ। ਸਾਧ ਸੰਗਤ ਜੀ, ਫਿਰ ਉਹ ਮਾਈ ਅਗਲੇ ਦਿਨ ਸੰਤਾਂ ਕੋਲ ਗਈ। ਸਾਧ ਸੰਗਤ ਜੀ, ਜਦੋਂ ਉਹ ਸੰਤ ਬਾਬਾ ਅਜੀਤ ਸਿੰਘ ਜੀ ਨੂੰ ਮੱਥਾ ਟੇਕਣ ਲੱਗੀ ਤਾਂ ਬਾਬਾ ਜੀ ਨੇ ਪੁੱਛਿਆ, ਭਾਈ ਭੋਗ ਪੈ ਗਿਆ? ਸਾਧ ਸੰਗਤ ਜੀ, ਉਹ ਮਾਤਾ ਕਹਿੰਦੀ, ਹਾਂਜੀ ਬਾਬਾ ਜੀ, ਅਖੰਡ ਸਾਹਿਬ ਦਾ ਪਾਠ ਦਾ ਭੋਗ ਪੈ ਗਿਆ। ਸਾਧ ਸੰਗਤ ਜੀ, ਸੰਤ ਮੁਸਕਰਾ ਕੇ ਪੁੱਛਿਆ ਕਿ ਭਾਈ ਸਭ ਕੁਛ ਵਧੀਆ ਹੋ ਗਿਆ? ਉਹ ਕਹਿੰਦੀ, ਹਾਂਜੀ ਬਾਬਾ ਜੀ, ਸਭ ਕੁਝ ਵਧੀਆ ਹੋ ਗਿਆ। ਸਾਧ ਸੰਗਤ ਜੀ, ਸੰਤਾਂ ਨੇ ਕਿਹਾ, ਵਾਹਿਗੁਰੂ ਸਭ ਦਾ ਭਲਾ ਕਰੇ। ਬਾਬਾ ਜੀ ਨੇ ਸਿਰਫ ਇੱਕ ਹੀ ਗੱਲ ਕਹੀ ਕਿ ਵਾਹਿਗੁਰੂ ਸਭ ਦਾ ਭਲਾ ਕਰੇ। ਸਾਧ ਸੰਗਤ ਜੀ, ਉਹ ਮਾਈ ਰੋ ਪਈ ਅਤੇ ਸਾਰੀ ਗੱਲ ਉਸਨੇ ਬਾਬਾ ਜੀ ਨੂੰ ਦੱਸੀ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਨੇ ਕਿਹਾ, ਵਾਹਿਗੁਰੂ ਨੇ ਆਪ ਹੀ ਰੱਖਿਆ ਕੀਤੀ ਹੈ। ਸਾਧ ਸੰਗਤ ਜੀ, ਸੰਤਾਂ ਦੀ ਜਿਹੜਾ ਸੱਤ ਬਚਨ ਕਹਿ ਕੇ ਮੰਨ ਲਵੇ, ਉਸ ਦਾ ਭਲਾ ਹੋ ਜਾਂਦਾ ਹੈ, ਉਹ ਆਪਣੇ ਜੀਵਨ ਵਿੱਚ ਤਰ ਜਾਂਦਾ ਹੈ। ਸਾਧ ਸੰਗਤ ਜੀ, ਜੇ ਕੋਈ ਵਚਨ ਨਾ ਮੰਨੇ ਤਾਂ ਉਹ ਬੰਦਾ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਗਵਾ ਲੈਂਦਾ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਜੇ ਕੋ ਵਚਨ ਕਮਾਵੈ ਸੰਤਨ ਕਾ। ਸਾਧ ਸੰਗਤ ਜੀ, ਅੱਜ ਸੀ ਇਹ ਅੱਜ ਦੀ ਇਹ ਕਥਾ ਸੀ, ਗੁਰੂ ਸਾਹਿਬ ਨੇ ਕਿਵੇਂ ਆਪਣੇ ਭਗਤ ਦੀ ਰੱਖਿਆ ਕੀਤੀ। ਸਾਧ ਸੰਗਤ ਜੀ, ਜਾਂ ਤਾਂ ਸਾਧੂਆਂ ਦੀ ਸੇਵਾ ਨਾ ਕਰੀਏ ਤੇ ਜਾਂ ਸਾਧੂਆਂ ਦੇ ਸੱਤ ਵਚਨ ਕਹਿ ਕੇ ਮੰਨ ਲਈਏ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਜੀ। ਸਾਧ ਸੰਗਤ ਜੀ, ਅਤੇ ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।